ਲਓ ਜੀ ਬਾਬੇ, ਹੁਣ ਆਪਾਂ ਪਹੁੰਚੇ ਹਾਂ ਕਰਤਾਰ ਸਟਾਲ ਤੇ। ਤੇ ਕਰਤਾਰਾਂ ਦੇ ਚਾਰ ਹਜ਼ਾਰ ਕੰਬਾਈਨ ਜੋ ਇਹਨਾਂ ਦੀ ਤੁਹਾਨੂੰ ਪਤਾ ਹੀ ਆ, ਬਹੁਤ ਫੇਮਸ ਆ, ਬਹੁਤ ਵਿਕ ਰਹੀ ਆ ਆਪਣੇ ਇੰਡੀਆ 'ਚ। ਇਹ ਏਸੀ ਕੈਬ ਨੂੰ ਵੀ ਆਉਂਦੀ ਆ, ਫੋਰ ਵੀਲ ਡਰਾਈਵ ਵੀ ਆਉਂਦੀ ਆ ਤੇ ਟੂ ਵੀਲ ਡਰਾਈਵ ਵੀ ਆਉਂਦੀ, ਸਾਰੀਆਂ ਆਉਂਦੀਆਂ ਨੇ। ਤੇ ਇਹ ਆ ਗਿਆ ਇਹਨਾਂ ਦਾ ਰੈਕ, ਠੀਕ ਆ ਜੀ। ਇਹ ਆਪਦਾ ਕਰਤਾਰ ਦਾ ਰੈਕ ਹੈ ਜੀ। ਇਹ ਆ ਗਿਆ ਬੇਲਰ ਮਸ਼ੀਨ ਕਰਤਾਰ ਦੀ, ਜੋ ਕਰਤਾਰ ਦੇ ਪਲਾਂਟ 'ਚ ਸਾਰੀ ਤਿਆਰ ਹੁੰਦੀ ਆ। ਇਹ ਆ ਗਿਆ ਇਹਨਾਂ ਦਾ ਅਚਾਰ ਵਾਲੀ, ਸਿੰਗਲ ਵਾਲੀ, ਟਰੈਕਟਰ ਦੇ ਨਾਲ ਚੱਲਣ ਵਾਲੀ। ਤੇ ਇੱਕ ਇੱਧਰ ਆ ਗਿਆ, ਬਹੁਤ ਦੁਨੀਆ ਟਰੈਕਟਰ ਨੂੰ ਦੇਖ ਰਹੀ ਆ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਤੇ ਇਹਦੇ ਵਿੱਚ ਕਰਾਰੋ ਗੇਅਰ ਪਿੱਛੇ ਤੇ ਕਰਾਰੋ ਹੀ ਫਰੰਟ ਹਿੱਸਾ ਹੈ। ਤੇ ਜਿਹੜਾ ਇੰਜਣ ਆ ਉਹ ਹੈਗਾ ਕਿਰਲੋਸਕਰ ਮਸ਼ੀਨ, ਜਿਵੇਂ ਜਿਹੜਾ ਜੇਸੀਬੀ ਚ ਆਉਂਦਾ ਜੀ। ਤੇ ਫਰੰਟ ਤੇ ਵੇਟ ਲੱਗੇ ਹੋਏ ਨੇ ਕੰਪਨੀ ਵੱਲੋਂ। ਇਹ ਸੱਠ ਐਚ ਪੀ ਦਾ ਟਰੈਕਟਰ ਆ, ਮਤਲਬ ਸੌਰੀ ਪੰਜਾਹ ਐਚ ਪੀ ਦੇ ਵਿੱਚ ਟਰੈਕਟਰ ਪਾਸ ਹੁੰਦਾ ਇਹ। ਨਹੀਂ ਅੱਧੋ ਉੱਪਰ ਤੁਹਾਨੂੰ ਪਤਾ ਸੀ ਆਰ ਡੀ ਹੁੰਦੇ ਨੇ, ਉਹ ਪਰੇ ਖੜਾ ਉਹ ਸੀ ਆਰ ਡੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਬੈ ਇਹਦੇ ਫਰੰਟ ਟਾਇਰ ਹੈਗੇ ਨੌ ਪੰਜ ਚੌਵੀ ਦੇ, ਬੈਕ ਟਾਇਰ ਹੈਗੇ ਸੋਲਾਂ ਨੌ ਅਠਾਈ ਦੇ ਜੀ। ਬੈਕ ਤੇ ਵੀ ਕੰਪਨੀ ਵੇਟ ਲਾ ਕੇ ਦਿੰਦੀ ਆ ਤੇ ਫਰੰਟ ਤੇ ਵੀ ਵੇਟ ਲਾ ਕੇ ਦਿੰਦੀ ਆ। ਤੇ ਇੱਕ ਹੋਰ ਗੱਲ, ਜੇ ਤੁਸੀਂ ਟੋਚਨ ਪਾਉਣਾ, ਤੁਸੀਂ ਆਹ ਚੀਜ਼ਾਂ ਦੇਖੋ, ਇਹ ਕਿਸੇ ਟਰੈਕਟਰ ਨੂੰ ਨਹੀਂ ਆਉਂਦੀ। ਇਹਨੂੰ ਇਹਨਾਂ ਨੇ ਮਤਲਬ ਬਚਾ ਨੂੰ ਟਰੈਕਟਰ ਟੁੱਟੇ ਨਾ, ਉਸ ਕਰਕੇ ਪਲੇਟਾਂ ਹੈਵੀ ਲਾ ਕੇ ਜੋੜ ਮਤਲਬ ਮਜ਼ਬੂਤ ਕਰਿਆ ਪਿਆ, ਠੀਕ ਆ ਜੀ। ਤੇ ਉਹ ਤੋਂ ਮਗਰ ਤੁਸੀਂ ਚੈੱਕ ਕਰ ਸਕਦੇ ਹੋ, ਫਾਈਬਰ ਹੁੱਡ ਕੰਪਨੀ ਮੇਡ ਲੱਗੀ ਵੀ ਆ, ਠੀਕ ਆ ਜੀ। ਤੇ ਕੰਪਨੀ ਮੇਡ ਫੁੱਲ ਹੈਵੀ ਦੇ ਵਿੱਚ ਆਹ ਦੇਖ ਲਓ ਕਿੰਨੀਆਂ ਸਪੋਰਟਾਂ ਲਾ ਕੇ ਤਿਆਰ ਕਰੀ ਵੀ ਆ ਔਰ ਉਹ ਖੁੱਲਦੀ ਕਰੀ ਵੀ ਆ। ਬਾਕੀ ਹੁੱਕ ਵਗੈਰਾ, ਲਿੰਕਾਂ ਵਗੈਰਾ ਸਾਰੀਆਂ ਟੌਪ ਕਲਾਸ ਨੇ। ਗੇਅਰ ਕਰਾਰੋ ਇਹਦਾ ਜੀ। ਇਹ ਉਰੋਂ ਤੁਸੀਂ ਸਪੀਡਾਂ ਬਦਲ ਸਕਦੇ ਹੋ, ਇਹ ਪੰਜ ਸੌ ਚਾਲੀ ਇਕੋਨਮੀ ਤੇ ਨਾਰਮਲ, ਠੀਕ ਹੈ ਜੀ। ਲਿਫਟ ਕੰਪੈਸਿਟੀ ਇਹਦੀ ਬਹੁਤ ਹੈ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਇੰਡੀਕੇਟਰ ਜਿਹੜੇ ਸਾਰੇ ਐਲ ਈ ਡੀ ਨੇ। ਤੇ ਫਰੰਟ ਤੇ ਵੀ ਲਾਈਟਾਂ ਲੱਗੀਆਂ ਹੋਈਆਂ ਨੇ, ਸ਼ੀਸ਼ਾ ਲੱਗਿਆ ਹੋਇਆ ਤੇ ਸਾਰਾ ਕਵਰਡ ਟਰੈਕਟਰ ਆ। ਕਿਸੇ ਪਾਸਿਓਂ ਵੀ ਤੁਹਾਡੇ ਤੇ ਜੇ ਤੁਸੀਂ ਕੱਦੂ ਕਰਦੇ ਹੋ, ਗਾਰਾ ਨਹੀਂ ਪੈ ਸਕਦਾ। ਆਹ ਸੀ ਆਰ ਡੀ ਆਈ ਆ, ਠੀਕ ਹੈ ਜੀ। ਇਹ ਆ ਗਏ ਤੇ ਮੀਟਰ ਇਲੈਕਟ੍ਰੋਨਿਕ ਕੰਟਰੋਲ, ਇਹ ਹੋ ਗਏ, ਰੇਸ ਹੋ ਗਈ, ਫੋਰ ਚਾਰ ਗੇਅਰ ਆ ਗਏ, ਠੀਕ ਹੈ ਜੀ। ਤੇ ਹਾਈ ਲੋ ਮੀਡੀਅਮ, ਇੱਧਰ ਟੂ ਵੀਲ ਫੋਰ ਵੀਲ, ਇੱਧਰਲੇ ਸ਼ਟਲ ਗੇਅਰ ਆ, ਹੈਂਡ ਬ੍ਰੇਕ ਆ ਗਏ, ਠੀਕ ਹੈ ਜੀ। ਤੇ ਆ ਸਟਾਪ ਕਰਨ ਵਾਲਾ ਆ ਗਈ ਗੇਜ। ਤੇ ਜਿਹੜੇ ਇਹਦੇ ਪੈਡਲ ਨੇ ਉਹ ਜਿਵੇਂ ਜੌਂਡੀਅਰ ਦੇ ਆਉਂਦੇ ਨੇ ਉਹ ਨੇ। ਤੇ ਪਲੇਟਫਾਰਮ ਬਹੁਤ ਖੁੱਲ੍ਹਾ, ਹੀਟ ਗਾਰਡ ਲੱਗੇ ਹੋਏ ਨੇ ਕਿ ਡਰਾਈਵਰ ਤੱਕ ਭੋਰਾ ਵੀ ਕੋਈ ਤੱਤੀ ਮਤਲਬ ਹਵਾ ਨਾ ਆਵੇ। ਸ਼ੀਸ਼ੇ ਲੱਗੇ ਹੋਏ ਨੇ, ਆਹ ਚੈੱਕ ਕਰ ਸਕਦੇ ਸ਼ੀਸ਼ੇ, ਠੀਕ ਹੈ ਜੀ। ਤੇ ਸੀਟਾਂ ਸੂਟਾਂ ਲਾ ਕੇ, ਪਹਿਲਾਂ ਸੋਨਾਲੀਕਾ ਕੰਪਨੀ ਦਿੰਦੀ ਸੀ, ਹੁਣ ਤਾਂ ਉਹ ਵੀ ਦੇਣ ਤੋਂ ਹਟ ਗਈ ਤੇ ਸੀਟਾਂ ਲਾ ਕੇ ਦਿੰਦੇ ਨੇ, ਠੀਕ ਹੈ ਜੀ। ਬਹੁਤ ਸੋਹਣਾ ਟਰੈਕਟਰ ਬਣਾਇਆ, ਬਹੁਤ ਸਾਫ ਸੁਥਰਾ, ਠੀਕ ਹੈ ਜੀ। ਚੈੱਕ ਕਰੋ ਟਰੈਕਟਰ ਦੀ ਲੁੱਕ, ਆਟੋ ਕੱਟ ਲੱਗਿਆ ਹੋਇਆ, ਤਾਂ ਬਹੁਤ ਫਾਇਦਾ ਹੈ, ਠੀਕ ਹੈ ਜੀ। ਇਹ ਡੀ ਆਈ ਇੰਜਣ ਆ ਸਾਰਾ। ਤੇ ਫਰੰਟ ਤੇ ਵੀ ਵੇਟ ਤੇ ਬੈਕ ਤੇ ਵੇਟ, ਪੂਰਾ ਟੋਟਲ ਐਨ ਤਿਆਰ ਕਰਕੇ ਟਰੈਕਟਰ ਕੰਪਨੀ ਦਿੰਦੀ ਆ ਵੀ ਕਿਸਾਨ ਨੂੰ ਇੱਕ ਬਾਅਦ ਚ ਇੱਕ ਰੁਪਈਆ ਲਾਉਣ ਦੀ ਲੋੜ ਨਾ ਪਵੇ। ਕੰਪਨੀ ਟਰੈਕਟਰ ਲਓ, ਸਾਰਾ ਅਸੈਸਰੀ ਨਾਲ ਕੰਪਨੀ ਦੇ ਰਹੀ ਆ। ਕੋਈ ਕੰਪਨੀ ਇੰਨੀ ਅਸੈਸਰੀ ਨਹੀਂ ਦੇ ਰਹੀ ਜਿੰਨੀ ਕਰਤਾਰ ਦੇ ਰਹੀ ਆ। ਇੱਧਰ ਆ ਗਿਆ ਦਾ ਸੀ ਆਰ ਡੀ ਆਈ, ਤੇ ਲਓ ਮਿੱਤਰੋ, ਇਹ ਜਿਹੜਾ ਟਰੈਕਟਰ ਆ C R D I Kartar company ਨੇ ਲਾਂਚ ਕੀਤਾ ਪਚੱਤਰ ਐਚ ਪੀ ਦੇ ਵਿੱਚ, ਤੇ ਇਹਦੇ ਵਿੱਚ ਕੀ ਕੀ ਖੂਬੀਆਂ ਨੇ, ਸਾਰਾ ਕੁਝ ਆਪਾਂ ਵੀਰ ਨੂੰ ਪੁੱਛਣਾ ਜੋ ਕੰਪਨੀ ਦੇ ਵੱਲੋਂ ਆਏ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਹਰਮਨਦੀਪ ਹੈ ਜੀ, ਮੈਂ kartartractor ਦੇ ਪ੍ਰੋਡਕਟ ਮੈਨੇਜਮੈਂਟ ਡਿਪਾਰਟਮੈਂਟ ਤੋਂ।
ਠੀਕ ਹੈ ਸਰ, ਮਤਲਬ ਜਿੱਦਾਂ ਹੁਣ ਤੁਹਾਡਾ C R D I launch ਹੋਇਆ ਜੀ, ਤੇ ਇਹਦੇ ਵਿੱਚ ਇਹਦੀਆਂ ਖੂਬੀਆਂ, ਬਾਕੀ ਕੀ ਕੀ ਤੁਸੀਂ ਦੇ ਰਹੇ ਹੋ, ਆਮ ਟਰੈਕਟਰਾਂ ਨਾਲੋਂ ਫਰਕ ਕੀ ਆ ਜੀ?
ਹਾਂਜੀ ਸਰ। ਹਾਂਜੀ, ਆਪਾਂ ਜੇ ਗੱਲ ਕਰੀਏ, ਇਹ ਸਾਡਾ ਕਰਤਾਰ ਕੰਪਨੀ ਦਾ K ਪਚੱਤਰ ਟਰੈਕਟਰ ਹੈ ਜੀ।
ਠੀਕ ਹੈ ਜੀ।
ਮਾਡਲ ਨੇਮ ਇਹਦਾ K ਪਚੱਤਰ ਹੈ।
ਓਕੇ ਜੀ।
ਇਹ ਟਰੈਕਟਰ ਪਚੱਤਰ ਐਚ ਪੀ ਦੇ ਵਿੱਚ C R D engine ਦੇ ਨਾਲ ਹੈ ਜੀ।
Okay sir.
ਤੇ ਇਹਦੇ ਜੇ ਆਪਾਂ ਗੱਲ ਕਰੀਏ, ਦੇਖੋ ਅੱਗੇ ਤੁਹਾਨੂੰ ਜੈਰੀਕੈਨ ਵੇਟ ਮਿਲ ਜਾਣਗੇ ਜੀ, ਫੋਰ ਵੀਲ ਡਰਾਈਵ ਦੇ ਵਿੱਚ ਜੈਰੀਕੈਨ ਵੇਟ ਮਿਲ ਜਾਣਗੇ।
ਹਾਂਜੀ, ਕੰਪਨੀ ਮੇਡ ਵੇਟ ਨੇ। ਠੀਕ ਹੈ ਜੀ।
ਔਰ ਟਾਇਰ ਸਾਈਜ਼ ਦੀ ਗੱਲ ਕਰੀਏ ਅਗਰ ਫਰੰਟ ਦੇ ਉੱਤੇ, ਤਾਂ ਤੁਹਾਨੂੰ ਟਾਇਰ ਬਾਰਾਂ ਚਾਰ ਚੌਵੀ ਦੇ ਟਾਇਰ, ਵੱਡੇ ਟਾਇਰ ਮਿਲਣਗੇ।
ਬਾਰਾਂ ਚਾਰ ਨਹੀਂ, ਆਮ ਗਿਆਰਾਂ ਨੰਬਰ ਹੁੰਦੇ ਨੇ ਹੋਰ ਹਨਾ ਜੀ?
ਹਾਂਜੀ, ਦੇਖੋ ਇਹ 'ਚ ਸਾਡੇ ਕੋਲੇ ਆਪਸ਼ਨ ਹੈ ਜੀ, ਬਾਰਾਂ ਚਾਰ ਚੌਵੀ ਨਾਲ ਅਠਾਰਾਂ ਚਾਰ ਤੀਹ ਦੇ, ਤੇ ਅਗਰ ਸੋਲਾਂ ਨੌ ਤੀਹ ਲੈਣੇ ਆ ਤਾਂ ਉਹਦੇ ਨਾਲ ਫਿਰ ਗਿਆਰਾਂ ਦੋ ਚੌਵੀ ਦੇ ਮਿਲਦੇ ਆ।
ਓਕੇ ਓਕੇ, ਮਤਲਬ ਦੋ ਕੰਬੀਨੇਸ਼ਨ ਨੇ।
ਹਾਂਜੀ, ਫਰੰਟ ਐਕਸਲ ਦੀ ਗੱਲ ਕਰੀਏ, ਫਰੰਟ ਐਕਸਲ ਆ ਜਿਵੇਂ ਸਾਡੇ ਉਨਾਹਠ ਛੱਤੀ ਦੇ ਵਿੱਚ ਕਰਾਰੋ ਦਾ ਰਿਹਾ, ਸੇਮ ਉਹੀ ਕਰਾਰੋ ਦਾ ਫਰੰਟ ਐਕਸਲ ਆ। ਉਸ ਤੋਂ ਬਾਅਦ ਗੱਲ ਕਰੀਏ ਇਹਦੇ ਇੰਜਨ ਦੀ, ਤਾਂ ਇਹਦੇ ਵਿੱਚ ਕਿਰਲੋਸਕਰ ਕੰਪਨੀ ਦਾ ਚਾਰ ਸਿਲੰਡਰ C R D I engine ਹੈ।
ਠੀਕ ਹੈ ਜੀ। ਓਕੇ।
ਮਾਰਕੀਟ ਦੇ ਵਿੱਚ ਆਪਾਂ ਜਿੰਨੇ ਦੇਖਿਆ ਤਕਰੀਬਨ ਤਿੰਨ ਸਿਲੰਡਰ ਇੰਜਨ ਆਉਂਦੇ ਆ C R D ਪਚੱਤਰ ਐਚ ਪੀ ਦੇ ਵਿੱਚ, ਤਾਂ ਸਾਡੇ ਕੋਲ ਚਾਰ ਸਿਲੰਡਰ ਕਿਰਲੋਸਕਰ ਦਾ ਨਾਨ ਟਰਬੋ ਇੰਜਨ ਆ ਜਾਂਦਾ ਜੀ ਇਹਦੇ ਵਿੱਚ।
ਹਾਂ, C R D I ਚ। ਹਾਂਜੀ, ਠੀਕ ਆ ਸਰ।
ਇਹਦੇ ਵਿੱਚ ਜੇ ਦੇਖੀਏ ਤਾਂ ਚਾਰ ਵਾਲਵ ਆਉਂਦੇ ਨੇ ਜੀ। ਅੱਗੇ ਆ ਕੇ ਦੇਖੋ, ਇਹਦੇ ਜੋ ਇੰਜੈਕਟਰ ਨੇਗੇ, ਇੰਜੈਕਟਰ ਇਹਦੇ ਬਿਲਕੁਲ ਸੈਂਟਰ ਦੇ ਵਿੱਚ ਆਉਂਦੇ ਨੇਗੇ।
ਠੀਕ ਹੈ ਜੀ। ਓਕੇ। ਠੀਕ ਹੈ ਜੀ।
ਨਾਰਮਲ ਇੰਜਨ ਦੇ ਵਿੱਚ ਕੀ ਹੁੰਦਾ, ਇੰਜੈਕਟਰ ਇੱਕ ਇੱਕ ਸਿਰੇ ਤੋਂ ਹੁੰਦੇ ਨੇ, ਤਾਂ ਜੋ ਫਿਊਲ ਆਉਂਦਾ ਉਹ ਇੱਕ ਸਿਰੇ ਤੋਂ ਡਿੱਗਦਾ ਹੈਗਾ, ਤਾਂ ਫਿਊਲ ਦੀ ਬਰਨਿੰਗ ਆ ਪ੍ਰੋਪਰ ਨਹੀਂ ਹੁੰਦੀ।
ਠੀਕ ਹੈ ਜੀ। ਠੀਕ ਹੈ ਜੀ। ਓਕੇ।
ਮਤਲਬ ਕਿ ਆਪਾਂ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹਿ ਦਈਏ ਕਿ ਡੀਜ਼ਲ ਦੀ ਜੋ ਖਪਤ ਆ ਉਹ ਜ਼ਿਆਦਾ ਹੁੰਦੀ ਹੈ, ਪਰਫਾਰਮੈਂਸ ਘੱਟ ਹੁੰਦੀ ਹੈ।
ਪਰਫਾਰਮੈਂਸ ਨਹੀਂ ਮਿਲਦੀ,
ਇਹ ਸੈਂਟਰਲ ਇੰਜੈਕਟਰ ਹੋਣ ਦੇ ਕਾਰਨ ਕੀ ਹੁੰਦਾ, ਜੇ ਸੈਂਟਰ ਤੋਂ ਸਪਰੇਅ ਹੋਏਗੀ ਤਾਂ ਪੂਰੇ ਪਿਸਟਨ ਤੇ ਇੱਕੋ ਜਿਹੀ ਸਪਰੇਅ ਹੋਏਗੀ, ਜਿਹਦੇ ਨਾਲ ਬਲਾਸਟ ਅੱਛਾ ਹੋਏਗਾ, ਤਾਂ ਪਾਵਰ ਜਿਹੜੀ ਉਹ ਅੱਛੀ ਜਨਰੇਟ ਹੋਏਗੀ, ਘੱਟ ਡੀਜ਼ਲ ਖਪਤ ਨਾਲ ਜ਼ਿਆਦਾ ਪਾਵਰ ਮਿਲੇਗੀ।
ਪਾਵਰ ਅੱਛੀ ਹੋਊ। ਓਕੇ ਸਰ।
ਤਾਂ ਮਤਲਬ ਆਪਣੀ ਜੋ ਫਿਊਲ ਦੀ ਬਰਨਿੰਗ ਹੈ, ਕਪੈਸਿਟੀ ਹੈ, ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈਗੀ।
ਠੀਕ,
ਨਾਰਮਲ ਕੀ ਹੁੰਦਾ, ਅਗਰ ਸਾਈਡ ਤੋਂ ਇੰਜੈਕਟਰ ਹੁੰਦੇ ਹੈਗੇ ਤਾਂ ਜਿਹੜਾ ਫਿਊਲ ਆ ਸਾਡਾ ਉਹ ਅੱਧਾ ਬਰਨ ਹੁੰਦਾ, ਕੁਝ ਮਾਤਰਾ ਦੇ ਵਿੱਚ ਉਹ ਬਾਹਰ ਨਿਕਲ ਜਾਂਦਾ ਹੈਗਾ।
ਮਤਲਬ ਵੇਸਟ ਹੋ ਜਾਂਦਾ ਜੀ।
ਹਾਂਜੀ, ਵੇਸਟ ਨਹੀਂ ਹੁੰਦਾ ਜੀ। ਔਰ ਉਸ ਤੋਂ ਬਾਅਦ ਹਾਂਜੀ, ਦੂਜਾ ਕੀ ਹੁੰਦਾਗਾ ਕਿ ਜਿਵੇਂ ਆਪਣੇ ਕਿਸਾਨ ਨੇਗੇ, ਟਾਈਮ ਟੂ ਟਾਈਮ ਜੋ ਟੈਵਟ ਦਾ ਕਲੀਅਰੈਂਸ ਹੈ ਉਹ ਆਪਾਂ ਐਡਜਸਟ ਨਹੀਂ ਕਰਵਾਉਂਦੇ ਹੈਗੇਗੇ।
ਇਹਦੇ ਨਾਲ ਜ਼ੀਰੋ ਵੇਸਟੇਜ ਆ। ਹਾਂਜੀ।
ਟੈਵਟ ਦੇ ਵਿੱਚ ਗੈਪ ਵਧਣ ਨਾਲ ਕੀ ਹੁੰਦਾ ਹੈਗਾ, ਜੋ ਇਹਦੀ ਕੈਲੀਬ੍ਰੇਸ਼ਨ ਹੋਈ ਹੁੰਦੀ ਹੈਗੀ, ਜੋ ਵਾਲ ਖੋਲ੍ਹਣ ਦੀ ਟਾਈਮਿੰਗ ਹੈਗੀ, ਉਹ ਡਿਸਟਰਬ ਹੋ ਜਾਂਦੀ, ਜਿਹਦੇ ਨਾਲ ਇੰਜਨ ਤੁਹਾਡਾ ਡੀਜ਼ਲ ਜ਼ਿਆਦਾ ਲੈਣ ਲੱਗ ਜਾਂਦਾ ਹੈਗਾ ਔਰ ਪਰਫਾਰਮੈਂਸ ਘਟਾ ਜਾਂਦਾ। ਇਹਦੇ ਵਿੱਚ ਐਚ ਐਲ ਏ ਸਿਸਟਮ ਹੈ, ਹਾਈਡ੍ਰੋਲਿਕ ਲੈਸ਼ ਐਡਜਸਟਰ।
ਓਕੇ
ਉਹਦੇ ਨਾਲ ਕੀ ਹੁੰਦਾ ਹੈਗਾ ਕਿ ਜੋ ਤੁਹਾਨੂੰ ਟੈਵਟ ਕਵਰ ਬਿਨਾਂ ਖੋਲੇ ਆਟੋਮੈਟਿਕਲੀ ਤੁਹਾਡੀ ਜਿਹੜੀ ਟੈਵਟ ਕਵਰ ਦੀ ਕਲੀਅਰੈਂਸ ਹੈ ਉਹ ਆਪਣੇ ਆਪ ਐਡਜਸਟ ਹੁੰਦੀ ਰਹਿੰਦੀ ਹੈਗੀ।
ਓਕੇ ਜੀ। ਮਤਲਬ ਕਦੇ ਵੀ ਢਿੱਲੇ ਨਹੀਂ ਹੋਣਗੇ,
ਤੁਹਾਡੇ ਟੈਵਟ ਦੀ ਜਿਹੜੀ ਕਲੀਅਰੈਂਸ ਹੈ ਉਹ ਆਪਣੇ ਆਪ ਹੀ ਹੁੰਦੀ ਰਹੇਗੀ ਆਟੋਮੈਟਿਕਲੀ, ਤੁਹਾਨੂੰ ਟੈਵਟ ਕਵਰ ਖੋਲ ਕੇ ਉਹਦੀ ਕਲੀਅਰੈਂਸ ਵਗੈਰਾ ਸੈੱਟ ਕਰਵਾਉਣ ਦੀ ਲੋੜ ਨਹੀਂ ਪੈਂਦੀ।
ਕਿਸ ਕਦੇ ਬਾਹਰ ਨੂੰ ਲੋੜ ਲੋੜ ਨਹੀਂ।
ਔਰ ਦੂਜਾ ਜੋ ਹੁੰਦਾ ਜੀ, ਟੈਬਟ ਹੁੰਦੇ ਆ ਜੋ ਫਲੈਟ ਹੁੰਦੇ ਨੇ, ਸਾਡੇ ਇਸ ਇੰਜਨ ਦੇ ਵਿੱਚ ਤੇ ਰੋਲਰ ਵਾਲੇ ਟੈਬਟ ਨੇਗੇ।
ਓਕੇ ਸਰ,
ਜਦੋਂ ਟੈਬਟ ਉੱਪਰ ਨੀਚੇ ਮੂਵ ਹੁੰਦੇ ਨੇ, ਇਸ ਤਰ੍ਹਾਂ ਮੈਕੈਨਿਜ਼ਮ ਬਣਿਆ ਹੁੰਦਾ ਹੈਗਾ, ਤਾਂ ਆਹ ਜਗ੍ਹਾ ਦੇ ਵਿੱਚ ਇੱਕ ਰੋਲਰ ਲੱਗੇ ਹੋਏ ਆ, ਤਾਂ ਰੋਲਰ ਨਾਲ ਮੂਵ ਹੁੰਦੇ ਆ, ਉਹਦੇ ਨਾਲ ਐਫੀਸ਼ੀਐਂਸੀ ਇੰਜਨ ਦੀ ਜ਼ਿਆਦਾ ਵੱਧ ਜਾਂਦੀ ਹੈ।
ਓਕੇ, ਠੀਕ ਹੈ ਜੀ, ਠੀਕ ਹੈ ਸਰ।
ਤੇ ਉਸ ਤੋਂ ਬਾਅਦ ਹਾਂ, ਏਅਰ ਫਿਲਟਰ ਇਹਦਾ ਵੱਡਾ ਆ ਜਾਂਦਾ ਜੀ, ਡਰਾਈ ਟਾਈਪ ਏਅਰ ਫਿਲਟਰ ਆ, ਰੇਡੀਏਟਰ ਕਾਪਰ ਦਾ ਜੀ।
ਜਿੱਦਾਂ ਏਅਰ ਫਿਲਟਰ ਵੀ ਇਹਦਾ ਵੱਡਾ ਜੀ, ਰੇਡੀਏਟਰ ਦਾ ਵੀ ਰੇਡੀਏਟਰ ਦਾ ਵੀ ਫਰਕ ਹੈ ਜੀ।
ਉਸ ਤੋਂ ਬਾਅਦ ਸਭ ਤੋਂ ਹਾਂਜੀ, ਇਹ ਫੈਂਡਰ ਦੇ ਇੰਜਨ ਦੇ ਵਿੱਚ ਹੋਰ ਬੜੀਆਂ ਖੂਬੀਆਂ ਨੇ ਜੀ।
ਤੇ ਜਿੱਦਾਂ ਫੈਂਡਰ ਨੇ, ਇਹ ਨਹੀਂ ਬਹੁਤ ਕੰਪਨੀਆਂ ਦੇ ਰਹੀਆਂ।
ਦੇਖੋ, ਸਭ ਤੋਂ ਵੱਡੀ ਗੱਲ ਕਿ ਚਾਰ ਸਿਲੰਡਰ ਇੰਜਨ ਹੈਗਾ ਕਿਰਲੋਸਕਰ ਕੰਪਨੀ ਦਾ।
ਹਾਂਜੀ, ਹੁਣ ਤੱਕ ਤਿੰਨ ਸਿਲੰਡਰ ਆ ਰਹੇ ਆ।
ਉਸ ਤੋਂ ਬਾਅਦ ਸੰਤਾਲੀ ਸੌ ਸੱਠ ਸੀਸੀ ਦਾ ਇਹ ਇੰਜਨ ਹੈਗਾ, ਨਾਨ ਟਰਬੋ ਹੈ।
ਓਕੇ ਸਰ,
ਬਿਨਾਂ ਟਰਬੋ ਤੋਂ ਇਸ ਦੀ ਜੋ ਟਾਰਕ ਹੈ ਉਹ ਪੂਰੇ ਤਿੰਨ ਸੌ ਨਿਊਟਨ ਮੀਟਰ ਹੈਗੀ।
ਓਕੇ ਸਰ, ਮਤਲਬ ਇੰਨੀ ਬਾਕੀ ਜਿਹੜਾ ਸੀ ਆਰ ਡੀ ਆਉਂਦੇ ਟਰਬੋ ਨਾਲ ਪੂਰੀ ਕਰਦੇ ਨੇ ਉਹ ਕੰਪਨੀਆਂ।
ਤਾਂ ਉਹ ਜ਼ਿਆਦਾਤਰ ਇੰਜਨ ਜਿਹੜੇ ਤਿੰਨ ਸਿਲੰਡਰ ਟਰਬੋ ਇੰਜਨ ਨੇ, ਸਾਡੇ ਕੋਲ ਚਾਰ ਸਿਲੰਡਰ ਨਾਨ ਟਰਬੋ ਇੰਜਨ ਹੈਗਾ।
ਹਾਂਜੀ, ਓਕੇ ਸਰ, ਇਹ ਇਹ ਇੰਜਣ ਸਿਰਫ ਕਰਤਾਰ 'ਚ ਆ ਰਿਹਾ, ਹੋਰ ਕੰਪਨੀ ਨਹੀਂ ਇਹਨੂੰ ਲਾ ਰਹੀ ਜੀ।
ਔਰ ਹਾਂਜੀ, ਕਰਤਾਰ ਟਰੈਕਟਰ ਦੇ ਵਿੱਚ ਮਿਲੂ, ਹੋਰ ਹੈ ਤੁਹਾਨੂੰ ਕਿਸੇ ਕੰਪਨੀ 'ਚ ਨਹੀਂ ਮਿਲੂਗਾ ਜੀ।
ਜਿਹੜੇ ਦੂਸਰੇ ਟਰੈਕਟਰ ਨੇ ਉਹਨਾਂ 'ਚ ਵੀ ਕਿਰਲੋਸਕਰ ਇੰਜਣ ਆ ਨਾ ਜੀ, ਮਤਲਬ ਡੀ I engine ਆ।
ਕਿਹੜੇ? ਹਾਂਜੀ, ਸਾਡੇ ਅਸੀਂ ਚਾਲੀ ਤੋਂ ਲੈ ਕੇ ਚਾਲੀ ਹਾਰਸ ਪਾਵਰ ਤੋਂ ਲੈ ਕੇ ਟਰੈਕਟਰ ਬਣਾ ਰਹੇ ਹਾਂਗੇ।
ਹਾਂ, ਠੀਕ ਹੈ ਜੀ।
ਡੋਮੈਸਟਿਕ ਦੇ ਵਿੱਚ ਅਸੀਂ ਪਚੱਤਰ ਹਾਰਸ ਪਾਵਰ ਤੱਕ ਟਰੈਕਟਰ ਦੇ ਰਹੇ ਹਾਂ। ਸਾਰੇ ਹੀ ਟਰੈਕਟਰ ਸਾਡੇ ਕਿਰਲੋਸਕਰ ਇੰਜਨ ਦੇ ਨਾਲ ਨੇ ਜੀ।
ਕਰਾਰੋ ਗੇਅਰ।
ਦੇਖੋ, ਕੁਝ ਮਾਡਲ ਸਾਡੇ ਆਪਣੀ ਟਰਾਂਸਮਿਸ਼ਨ 'ਚ ਨੇ, ਕੁਝ ਮਾਡਲ ਸਾਡੇ ਜਿਹੜੇ ਵੱਡੇ ਮਾਡਲ ਨੇ ਉਹ ਕਰਾਰੋ ਟਰਾਂਸਮਿਸ਼ਨ ਦੇ ਨਾਲ ਹੀ ਆਉਂਦੇ ਆ।
ਠੀਕ ਹੈ ਸਰ।
ਜਿਵੇਂ ਹੁਣ ਇਸ ਟਰੈਕਟਰ ਦੇ ਵਿੱਚ ਗੱਲ ਕਰ ਲਈਏ ਇੰਜਨ ਦੇ, ਤਾਂ ਆਪਾਂ ਮੇਨ ਖੂਬੀਆਂ ਤੁਹਾਨੂੰ ਗਿਣਾ ਦੀਆਂ ਨਾ।
ਹਾਂਜੀ
ਟਰਬੋ ਹੈ ਜੀ ਦੇਖੋ, ਔਰ ਚਾਰ ਸਿਲੰਡਰ ਇੰਜਨ ਹੈਗਾ, ਸੰਤਾਲੀ ਸੌ ਸੱਠ ਸੀਸੀ ਇੰਜਨ ਹੈ, ਤੇ ਪਰ ਰੋਲਰ ਜਿਹੜੇ ਤੁਹਾਡੇ ਆ ਗਏ, ਟੈਬਟ ਆ ਗਈ, ਰੋਲਰ ਟੈਬਟ ਆ ਗਏ, ਐਚ ਐਲ ਏ ਸਿਸਟਮ ਆ ਗਿਆ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਇੰਜਨ ਦਾ ਬਹੁਤ ਵਧੀਆ ਹੋ ਗਿਆ। ਉਸ ਤੋਂ ਬਾਅਦ ਗੱਲ ਆਉਂਦੀ ਹੈ ਟਰਾਂਸਮਿਸ਼ਨ ਦੀ।
ਠੀਕ ਹੈ ਜੀ। ਹਾਂਜੀ,
ਜੇ ਟਰਾਂਸਮਿਸ਼ਨ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕਰਾਰੋ ਕੰਪਨੀ ਦਾ ਫਰੰਟ ਐਕਸਲ ਤੇ ਰੀਅਰ ਟਰਾਂਸਮਿਸ਼ਨ, ਇਹ ਦੋਨੋਂ ਕਰਾਰੋ ਕੰਪਨੀ ਦੇ ਆ ਜਾਂਦੇ ਆ ਜੀ।
ਮਤਲਬ ਵਰਲਡ ਦੇ ਟੌਪ ਕਲਾਸ ਨੇ।
ਹਾਂਜੀ, ਵਰਲਡ ਟੌਪ ਕਲਾਸ ਜੋ ਹੈਗੀ ਹੈਗੀ ਉਹ ਆ ਜਾਂਦੀ ਹੈ ਇਹਦੇ ਵਿੱਚ। ਔਰ ਇਹਦੀ ਜੋ ਟਰਾਂਸਮਿਸ਼ਨ ਹੈ ਉਹ ਫੁੱਲੀ ਸਿੰਕਰੋਮੈਸ਼ ਆ ਜਾਂਦੀ, ਜਿਵੇਂ ਗੱਡੀਆਂ ਦੇ ਵਿੱਚ ਆਉਂਦੀ ਹੈ। ਇਹਦੇ 'ਚ ਬਾਰਾਂ ਫਾਰਵਰਡ ਤੇ ਬਾਰਾਂ ਰਿਵਰਸ ਗੇਅਰ ਆਉਂਦੇ ਆ।
ਓਕੇ ਸਰ।
ਇਹਦੇ ਤਿੰਨ ਸਪੀਡਾਂ ਆਉਂਦੀਆਂ ਨੇ ਜੀ, ਹਾਈ, ਲੋ, ਮੀਡੀਅਮ, ਮੇਨ ਚਾਰ ਗੇਅਰ ਆਉਂਦੇ ਆ, ਬਾਰਾਂ ਹੋ ਗਏ।
ਸ਼ਟਲ ਗੇਅਰ ਦੇ ਨਾਲ। ਓਕੇ, ਹਾਂਜੀ,
ਔਰ ਸ਼ਟਲ ਲੀਵਰ ਆ ਜਾਂਦਾ, ਜਿਸ ਗੇਅਰ ਦੇ ਵਿੱਚ ਆਪਾਂ ਅਗਲੀ ਟਰੈਕਟਰ ਅੱਗੇ ਜਾ ਰਿਹਾ, ਉਸੇ ਗੇਅਰ ਦੇ ਵਿੱਚ ਟਰੈਕਟਰ ਸਾਡਾ ਰਿਵਰਸ ਹੋ ਜਾਂਦਾ ਹੈਗਾ, ਓਨੀ ਸਪੀਡ ਤੇ ਰਿਵਰਸ ਹੋ ਜਾਂਦਾ।
ਓਨੀ ਸਪੀਡ ਤੇ ਰਿਵਰਸ ਆ, ਓਨੀ ਤੇ ਫਾਰਵਰਡ ਆ।
ਹਾਂਜੀ, ਸੇਮ ਗੇਅਰ ਦੇ ਵਿੱਚ ਸਾਡਾ ਟਰੈਕਟਰ ਰਿਵਰਸ ਹੋ ਜਾਂਦਾ।
ਓਕੇ,
ਤਾਂ ਇਹ ਸਾਡਾ ਸ਼ਟਲ ਲੀਵਰ ਆ ਗਿਆ।
ਠੀਕ ਹੈ ਜੀ।
ਤੇ ਹਾਂਜੀ, ਪਲੇਟਫਾਰਮ ਦੇਖੋਗੇ, ਖੁੱਲਾ ਡੁੱਲਾ ਸਪੇਸ਼ੀਅਸ ਪਲੇਟਫਾਰਮ ਹੈ ਜੀ।
ਬਾਕੀ ਉਹ ਵੀ ਫੁੱਲ ਐਂਡ ਸੀਲਡ ਟਰੈਕਟਰ ਆ, ਚਾਹੇ ਇੰਨਾ ਖੁੱਲਾ ਇਹਦਾ ਕੋਈ ਕੰਪਨੀ ਨਹੀਂ ਕਰ ਰਹੀ।
ਮੈਟ ਕੰਪਨੀ ਫਿਟਡ ਆ ਜਾਂਦੇ ਨੇ। ਹਾਂਜੀ, ਹੀਟ ਗਾਰਡ ਆ ਜਾਂਦੇ ਨੇ, ਮੈਟ ਕੰਪਨੀ ਫਿਟਡ ਆ ਜਾਂਦੇ ਨੇ ਜੀ।
ਹਾਂਜੀ,
ਸਟੀਅਰਿੰਗ ਇਹਦੇ ਵਿੱਚ ਜਿਹੜਾ ਐਡਜਸਟੇਬਲ ਆ ਗਿਆ ਜੀ।
ਇਹਦੇ ਮੋਡ ਕਿੰਨੇ ਨੇ ਜੀ? ਜਿਵੇਂ ਸੀ ਆਰ ਡੀ I ਦੇ,
ਇਹ ਕੋਈ ਮੋਡ ਨਹੀਂ ਹੈਗਾ, ਸਿੰਪਲ ਇੰਜਨ ਹੈ ਇਹ।
ਜਿਵੇਂ ਆਮ ਕੰਪਨੀਆਂ ਦੇ ਦੋ ਤਿੰਨ ਮੋਡ ਆਉਂਦੇ ਨੇ।
ਦੇਖੋ ਜੀ, ਹੁਣ ਜੇ ਆਪਾਂ ਦੇਖੀਏ ਜਿਹੜੇ ਹੁਣ ਮੋਡ ਦੀ ਗੱਲ ਕਰੀਏ, ਗੱਡੀਆਂ ਦੇ ਵਿੱਚ ਵੀ ਆਉਂਦਾ ਤਾਂ ਕੋਈ ਉਹਦਾ ਜ਼ਿਆਦਾ ਬੈਨੀਫਿਟ ਨਹੀਂ ਮਿਲਦਾ ਹੈਗਾ, ਕੋਈ ਕਸਟਮਰ ਜ਼ਿਆਦਾ ਯੂਜ਼ ਵੀ ਨਹੀਂ ਕਰਦਾ। ਸਾਡਾ ਇਹ ਇੰਜਨ ਹੀ ਇੰਨਾ ਸਫੀਸ਼ੀਐਂਟ ਬਣਾਤਾ ਸੀ, ਸਾਨੂੰ ਮੋਡ ਦੇਣ ਦੀ ਜ਼ਿਆਦਾ ਜ਼ਰੂਰਤ ਹੀ ਨਹੀਂ ਹੈ।
ਓਕੇ, ਮਤਲਬ ਜਿੰਨਾ ਇਹ ਤੇ ਲੋਡ ਪਊਗਾ ਉਨਾ ਕੁ ਡੀਜ਼ਲ ਖਾਊ।
ਬਹੁਤ ਜ਼ਿਆਦਾ ਫਿਊਲ ਐਫੀਸ਼ੀਐਂਟ ਇੰਜਨ ਹੈਗਾ, ਇਹਦੇ ਨਾਲ ਕੋਈ ਜਿੰਨਾ ਲੋਡ ਓਨਾ ਡੀਜ਼ਲ ਖਾਊ। ਹਾਂਜੀ,
ਜਿਵੇਂ ਉਹਨਾਂ ਦੇ ਮੋਡ ਬਦਲਣੇ ਪੈਂਦੇ ਨੇ ਵੀ ਡੀਜ਼ਲ ਘੱਟ ਖਾਵੇ।
ਕੋਈ ਮੋਡ ਦੀ ਲੋੜ ਨਹੀਂ। ਦੇਖੋ ਜੀ, ਕੋਈ ਉਹ ਨਹੀਂ ਹੈਗਾ ਗਾ, ਜੇ ਟਰੈਕਟਰ ਤੁਹਾਡਾ ਲੋਡ ਤੇ ਚੱਲ ਰਿਹਾ ਤਾਂ ਲੋਡ ਦੇ ਹਿਸਾਬ ਨਾਲ ਡੀਜ਼ਲ ਲੈਣਾਗਾ, ਜੇ ਟਰੈਕਟਰ ਤੁਹਾਡਾ ਨਾਰਮਲ ਜਾ ਰਿਹਾ ਹੈਗਾ ਤਾਂ ਉਹਨੇ ਨਾਰਮਲ ਡੀਜ਼ਲ ਲੈ ਲੈਣਾਗਾ।
ਠੀਕ ਆ ਸਰ।
ਤੇ ਇਹਦੇ
ਮੋਡ ਦੇ ਨਾਲ ਕੀ ਹੈ ਕਿ ਸਾਡੇ ਕਿਸਾਨ ਭਰਾ ਜਿਹੜੇ ਉਹ ਕਨਫਿਊਜ਼ ਬਹੁਤ ਹੋ ਜਾਂਦੇ ਨੇ, ਤਾਂ ਉਹ ਚੀਜ਼ ਉਹਨਾਂ ਨੂੰ ਬਹੁਤ ਜ਼ਿਆਦਾ ਉਲਝਾਉਣ ਵਾਲੀ ਆ।
ਸਹੀ ਗੱਲ ਹੈ ਜੀ।
ਸਾਡੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਅਸੀਂ ਸਾਫ਼ ਸੁਥਰੀ ਤੇ ਸਿੰਪਲ ਚੀਜ਼ ਬਣਾਈਏ।
ਤੇ ਸਰ ਇਹਦੇ ਬੈਕ ਤੇ ਵੀ ਵੇਟ ਆਉਂਦੀ ਹੈ, ਕੰਪਨੀ ਲਾ ਕੇ ਦਿੰਦੀ ਹੈ ਡਬਲ ਪਲੇਟਾਂ।
ਹਾਂਜੀ, ਇਹ ਜੋ ਦੇਖੋ ਜਿਹੜਾ ਸਾਡਾ ਟੌਪ ਮਾਡਲ ਹੈ ਜੀ, R O P S canopy fitted ਹੈ, ਉਹਦੇ ਅੱਗੇ ਵੇਟ ਆਉਣਗੇ, ਪਿੱਛੇ ਵੇਟ ਆਉਣਗੇ। ਇੱਕ ਇਸ ਤੋਂ ਨੀਚੇ ਵਾਲਾ ਆ ਜਾਂਦਾ, ਉਹਦੇ 'ਚ ਅੱਗੇ ਦੋ ਵੇਟ ਘੱਟ ਜਾਂਦੇ ਆ, ਪਿੱਛੇ ਵੇਟ ਨਹੀਂ ਆਉਂਦੇ, ਆਰ ਓ ਪੀ ਐਸ ਕਨੋਪੀ ਨਹੀਂ ਆਉਂਦੀ ਹੈ।
ਓਕੇ ਸਰ, ਇਹਦੇ ਦੋ ਮਾਡਲ ਆਉਂਦੇ ਨੇ ਜੀ।
ਹਾਂ ਹਾਂਜੀ, ਇਸੇ ਦੇ ਵਿੱਚ ਇਹ ਟੌਪ ਮਾਡਲ ਆ।
ਇਹ ਇਹ ਟੌਪ ਮਾਡਲ ਆ।
ਹਾਂਜੀ, ਇਸ ਦੇ ਵਿੱਚ ਅਸੈਸਰੀ ਤੋਂ ਬਿਨਾਂ ਵਾਲਾ, ਜਿਵੇਂ ਗੱਡੀਆਂ ਦੇ ਵਿੱਚ ਬੇਸ ਮਾਡਲ ਆ, ਮੇਨ ਵਿੱਚ ਵਿਚਾਲੇ ਦਾ ਇੱਕ ਟੌਪ ਮਾਡਲ ਆਉਂਦਾ, ਐਵੇਂ ਸਾਡੇ ਆਂਦਾ।
ਹਾਂਜੀ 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 ਸਹੀ ਗੱਲ ਹੈ।
ਹੁਣ ਆਪਾਂ ਗੱਲ ਕਰੀਏ, ਦੇਖੋ ਉੱਪਰੋਂ ਅਗਰ ਆਓ
ਓਕੇ ਸਰ, ਆ ਜਾਓ।
ਤਾਂ ਪਹਿਲਾਂ ਆਪਾਂ ਦੇਖੀਏ ਜੀ, ਦੇਖੋ ਕਲਸਟਰ ਮੀਟਰ ਸਾਡਾ ਫੁੱਲੀ ਡਿਜੀਟਲ ਕਲਸਟਰ ਮੀਟਰ ਆ ਜਾਂਦਾ ਜੀ। ਇੱਕ ਮਿੰਟ,
ਇਹ ਆਟੋ ਕੱਟ ਵੀ ਕਿਸੇ ਕੰਪਨੀ ਨੂੰ ਨਹੀਂ ਆਉਂਦਾ,
ਇਹ ਕਿਸੇ ਨੂੰ ਨਹੀਂ ਬੈਟਰੀ ਕੱਟ ਆਫ ਵਿੱਚ ਜਿੱਦਾਂ ਆਪਾਂ ਸਵਿਚ ਔਨ ਕੀਤੀ, ਦੇਖੋ ਕੋਈ ਪਾਵਰ ਨਹੀਂ, ਪਾਵਰ ਨਹੀਂ ਆਈ। ਦੇਖੋ ਬੈਟਰੀ ਬੰਦ ਆ, ਸਾਡਾ ਟਰੈਕਟਰ ਸਟਾਰਟ ਨਹੀਂ ਹੋਏਗਾ, ਕੁਝ ਵੀ ਕੁਝ ਨਹੀਂ ਆ ਰਿਹਾ ਹੈਗਾ, ਬੈਟਰੀ ਡਾਊਨ ਨਹੀਂ ਹੁੰਦੀ।
ਨਾਲੇ ਬੈਟਰੀ ਡਾਊਨ ਨਹੀਂ ਹੁੰਦੀ, ਲਾਈਫ ਵੱਧਦੀ ਆ ਬੈਟਰੀ ਦੀ।
ਉਸ ਤੋਂ ਬਾਅਦ ਜਦੋਂ ਆਪਾਂ ਇੱਥੋਂ ਸਵਿਚ ਔਨ ਕਰਤੀ, ਇੱਧਰ ਦਿਖਾ ਦਿਓ ਜੀ, ਸਵਿਚ ਲੱਗੀ ਹੋਈ ਹੈ ਮੇਨ। ਜਦੋਂ ਸਵਿਚ ਆਪਾਂ ਔਨ ਕਰ ਦਿੰਨੇ ਆਂਗੇ ਤਾਂ ਉਦੋਂ ਦੇਖੋ ਸਾਰਾ ਕੁਝ ਆਪਣਾ ਕਲਸਟਰ ਪੈਨਲ ਦੇ ਵਿੱਚ ਸਾਰੀਆਂ ਰੀਡਿੰਗਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹਾਂਜੀ, ਠੀਕ ਹੈ ਜੀ।
ਸਟੀਅਰਿੰਗ ਹੈ ਜਿਹੜਾ ਦੇਖੋ ਐਡਜਸਟੇਬਲ ਹੈ ਜੀ।
ਅੱਛਾ, ਇਹਦੇ ਵੀ ਐਡਜਸਟ ਜਿਵੇਂ ਜੌਂਡੀਅਰ ਦਾ ਆਉਂਦਾ ਉਦਾਂ ਹੈ, ਕੰਫਰਟੇਬਲ ਬਹੁਤ ਆ ਜੀ।
ਹਾਂਜੀ ਹਾਂਜੀ, ਐਡਜਸਟੇਬਲ ਸਟੀਅਰਿੰਗ ਹੈਗਾ ਜੀ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਐਡਜਸਟ ਕਰ ਸਕਦੇ ਹੋ। ਇਹ ਸਾਡਾ ਸ਼ਟਲ ਲੀਵਰ ਆ ਗਿਆ, ਅੱਗੇ ਫਾਰਵਰਡ, ਨਿਊਟਰਲ, ਰਿਵਰਸ।
ਠੀਕ ਹੈ ਜੀ।
ਬੰਦ ਟਰੈਕਟਰ ਆਪਾਂ ਦੇਖੋ ਗੇਅਰ ਇੰਗੇਜ ਕਰ ਰਹੇ ਹਾਂ, ਡਿਸਐਂਗੇਜ ਕਰ ਰਹੇ ਹਾਂ, ਆਰਾਮ ਨਾਲ ਜਿੱਦਾਂ ਕਾਰਾਂ ਦੇ ਗੇਅਰ ਲੱਗਦੇ ਨੇ।
ਉਹ ਆਰਾਮ ਨਾਲ ਪੈ ਰਹੇ ਨੇ ਜਿੱਦਾਂ ਕਾਰਾਂ ਦੇ ਲੱਗਦੇ ਨੇ ਜੀ।
ਇਹ ਲੀਵਰ ਆ ਗਿਆ ਸਾਡਾ ਟੂ ਵੀਲ ਫੋਰ ਵੀਲ ਦਾ ਜੀ।
ਇਹ ਜਿਹੜਾ ਥੱਲੇ ਲੀਵਰ।
ਇਹ ਆ ਗਿਆ ਜੀ, ਇਹ ਪਾਰਕਿੰਗ ਹੈਂਡ ਬ੍ਰੇਕ ਆ ਗਈ ਜੀ।
ਓਕੇ ਜੀ।
ਇਹ ਆ ਗਿਆ ਜੀ ਸਾਡਾ ਪੀਟੀਓ ਦਾ ਲੀਵਰ। ਪੀਟੀਓ ਨਾਰਮਲ ਚਲਾਉਣੀ ਹੈ ਜਾਂ ਗਰਾਊਂਡ ਸਪੀਡ ਪੀਟੀਓ ਚਲਾਉਣੀ ਹੈ। ਇਸ ਦੇ ਵਿੱਚ ਪੰਜ ਸੌ ਚਾਲੀ ਪੰਜ ਸੌ ਚਾਲੀ ਇਕਨੋਮੀ ਤੇ ਗਰਾਊਂਡ ਸਪੀਡ ਪੀਟੀਓ ਆ ਜਾਂਦੇ।
ਦੋ ਤਰ੍ਹਾਂ ਦੀ ਪੀਟੀਓ ਹੈ ਜੀ।
ਜਿੰਨਾ ਤੁਹਾਡਾ ਟਰੈਕਟਰ ਜਿਸ ਸਪੀਡ ਤੇ ਚੱਲੇਗਾ, ਜਿਸ ਗੇਅਰ ਦੇ ਵਿੱਚ, ਬਾਰਾਂ ਗੇਅਰਾਂ ਦੇ ਵਿੱਚ ਫਾਰਵਰਡ, ਬਾਰਾਂ ਚ ਰਿਵਰਸ, ਉਦਾਂ ਹੀ ਤੁਹਾਡੀ ਪੀਟੀਓ ਦੀ ਸਪੀਡਾਂ ਬਣ ਜਾਂਦੀਆਂ ਨੇ।
Okay sir.
ਤੇ ਇੱਧਰ ਜਿਹੜਾ ਆ ਆ ਗਿਆ ਲੀਵਰ ਹਾਈ ਲੋ ਮੀਡੀਅਮ ਦਾ ਜੀ।
ਠੀਕ ਹੈ ਜੀ। ਇਹ ਥ੍ਰੀ ਸਪੀਡ ਹੋ ਗਿਆ ਜੀ।
ਆਹ ਲੀਵਰ ਸਾਡਾ ਤਿੰਨ ਸਪੀਡ ਹੋ ਜਾਂਦਾ ਜੀ। ਦੇਖੋ ਸਾਰੇ ਲੀਵਰ ਸਾਡੇ ਈਜ਼ੀਲੀ ਆਪਰੇਟ ਨੇ। ਆਹ ਸਾਡਾ ਮੇਨ ਗੇਅਰ ਲੀਵਰ ਆ ਗਿਆ।
ਇਹ ਵੀ ਆਰਾਮ ਨਾਲ ਪੈ ਰਹੇ ਨੇ, ਨਾਲੇ ਬੰਦ ਟਰੈਕਟਰ ਆ ਜੀ।
ਬੜੇ ਆਰਾਮ ਨਾਲ ਜੀ। ਬੰਦ ਟਰੈਕਟਰ ਦੇ ਵਿੱਚ ਦੇਖੋ ਤੁਸੀਂ ਕੋਈ ਵੀ ਗੇਅਰ ਲਾ ਲਓ, ਜਿੱਦਾਂ ਕਾਰਾਂ ਦੇ ਵਿੱਚ ਆਪਾਂ ਗੇਅਰ ਲਾ ਦਿੰਦੇ ਆ, ਫੁੱਲੀ ਸਿੰਕਰੋਮੈਸ਼ ਹੈ।
ਹਾਂਜੀ ਹਾਂਜੀ
ਇਹ ਸਾਡੇ ਪੀਸੀਡੀਸੀ ਲੀਵਰ ਆ ਗਏ ਜੀ, ਲਿਫਟ ਦੇ position, draft control, double auxiliary ਆ ਗਏ ਜੀ। ਸਾਡੇ ਫੋਰ ਸਪੂਲ ਵਾਲਵ ਨੇ, ਦੋ ਡਿਸਟ੍ਰੀਬਿਊਟਰ ਲੱਗੇ ਹੋਏ ਨੇਗੇ।
ਠੀਕ ਠੀਕ ਹੈ ਜੀ।
ਔਰ ਆਹ ਲਿਫਟੋਮੈਟਿਕ ਬਟਨ ਆ ਗਿਆ ਜੀ।
ਇਲੈਕਟ੍ਰੋਨਿਕ ਆ ਲਿਫਟ, ਜਿੱਥੇ ਤੁਸੀਂ ਬੰਨਤੀ।
ਹਾਂਜੀ, ਬਟਨ ਆਪਾਂ ਬਟਨ ਚੱਕਿਆ, ਪੂਰੀ ਲਿਫਟ ਉੱਪਰ, ਬਟਨ ਦੁਬਾਰੇ ਦੱਬਿਆ, ਜਿੱਥੇ ਆਪਾਂ ਲੀਵਰਾਂ ਤੋਂ ਸੈੱਟ ਕਰ ਰਹੇ, ਲਿਫਟ ਉੱਥੇ ਆ ਕੇ ਟਿਕ ਜਾਂਦੀ ਹੈ।
ਹਾਂਜੀ, ਉੱਥੇ ਹੀ ਆ ਕੇ ਖੜੂਗੀ।
ਹਾਂਜੀ,
ਆਜੋ ਮਾੜਾ।
ਪੀਟੀਓ ਦੀ ਗੱਲ ਕੀਤੀ ਜੀ, ਪੀਟੀਓ ਦਾ ਮੋਡ ਇਹਦਾ ਪੰਜ ਸੌ ਚਾਲੀ ਇਕਨੋਮੀ, ਇੱਥੋਂ ਆਪਾਂ ਸਿਲੈਕਟ ਕਰ ਸਕਦੇ ਹਾਂ। ਆਹ ਲੀਵਰ ਹੈ, ਪਿੱਛੇ ਕਰਾਂਗੇ ਪੰਜ ਸੌ ਚਾਲੀ, ਅੱਗੇ ਪੰਜ ਸੌ ਚਾਲੀ ਇਕਨੋਮੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਪੂਰਾ ਕਰਾ ਲਓ, ਟਰਾਂਸਮਿਸ਼ਨ ਪੂਰੀ ਦੀ ਪੂਰੀ ਕਰਾ ਲਓ ਹੈ ਜੀ।
ਇੱਕ ਇਹ ਸਾਰਾ ਹਿੱਸਾ ਕਰਾਰੋ ਆ ਜੀ।
ਉਸ ਤੋਂ ਬਾਅਦ ਗੱਲ ਆ ਗਈ ਲਿਫਟ ਦੀ। ਜੋ ਹਾਈਡ੍ਰੋਲਿਕ ਇਹਦੇ ਚ ਮੀਟਾ ਕੰਪਨੀ ਦੀ ਹਾਈਡ੍ਰੋਲਿਕ ਹੈ ਜੀ।
ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਆਪਾਂ ਆਪਸ਼ਨਾਂ ਦਿੱਤੀਆਂ ਨੇ। ਦੇਖੋ ਜੀ, ਨਾਰਮਲ ਜੋ ਇਹ ਲਿਫਟ ਹੈਗੀ, ਪੱਚੀ ਸੌ ਕੇਜੀ ਕਪੈਸਿਟੀ ਦੀ ਲਿਫਟ ਹੈ।
ਓਕੇ ਜੀ।
ਐਕਸਟਰਨਲ ਆਪਾਂ ਇੱਕ ਸਿਲੰਡਰ ਲਾ ਦਾਂਗੇ ਤਾਂ ਇਹ ਅਠਾਈ ਸੌ ਕੇਜੀ ਬਣ ਜਾਂਦੀ ਹੈ। ਟੌਪ ਮਾਡਲ ਦੇ ਵਿੱਚ ਅਸੀਂ ਦੋ ਸਿਲੰਡਰ ਐਕਸਟਰਨਲ ਲਾ ਕੇ ਦਿੰਦੇ ਹਾਂ, ਐਕਸਟਰਨਲ ਲਗਾ ਕੇ ਦਿੰਦੇ ਹਾਂ ਦੋ, ਤੇ ਇਹਦੇ ਨਾਲ ਬੱਤੀ ਸੌ ਕੇਜੀ ਲਿਫਟ ਕਪੈਸਿਟੀ ਬਣ ਜਾਂਦੀ ਹੈ।
ਇਹ ਇਹ ਦੋ ਸਿਲੰਡਰ ਕਿਸੇ ਇੱਕ, ਹਾਂ, ਇਹ ਵੱਧ ਵੱਧ ਇੱਕ ਕੰਪਨੀ ਇੱਕ ਦਿੰਦੀ ਆ ਜੀ। ਨਹੀਂ ਜਿੱਦ
ਮਾਰਕੀਟ ਦੇ ਵਿੱਚ ਪਚੱਤਰ ਹਾਰਸ ਪਾਵਰ ਦੇ ਵਿੱਚ ਤੁਸੀਂ ਦੇਖੋਗੇ ਅਠਾਈ ਉਨੱਤੀ ਸੌ ਕੇਜੀ ਤੱਕ ਮੈਕਸਿਮਮ ਇੱਕ ਦੋ ਟਰੈਕਟਰਾਂ ਦੇ ਵਿੱਚ ਨਹੀਂ, ਤਕਰੀਬਨ ਪੱਚੀ ਛੱਬੀ ਸੌ ਕੇਜੀ ਕਪੈਸਿਟੀ ਹੁੰਦੀ ਹੈ।
ਨਾਲੇ ਜੀ ਜਿਹੜਾ ਜਿਹੜਾ ਜੈਕ ਲੱਗਿਆ ਤੁਸੀਂ ਡਬਲ ਲਾਏ ਨੇ, ਮਤਲਬ ਉਹ ਬਾਅਦ ਚ ਕਿਸਾਨ ਨੂੰ ਕੋਲੋਂ ਰੁਪਈਏ ਲਾਉਣੇ ਪੈਂਦੇ ਨੇ।
ਅਗਰ ਤੁਸੀਂ ਦੇਖੋ ਕਪੈਸਿਟੀ ਦੀ ਗੱਲ ਕਰੋਗੇ ਤਾਂ ਪਚੱਤਰ ਐਚ ਪੀ ਦੇ ਵਿੱਚ ਬੱਤੀ ਸੌ ਕੇਜੀ ਲਿਫਟ ਕਪੈਸਿਟੀ ਕਿਸੇ ਟਰੈਕਟਰ ਦੀ ਨਹੀਂ ਹੈਗੀ।
ਸਹੀ ਗੱਲ ਆ ਜੀ।
ਨਾਰਮਲ ਅਠਾਈ ਉਨੱਤੀ ਸੌ ਤੱਕ ਗਈਆਂ ਨੇ, ਉਸ ਤੋਂ ਬਾਅਦ ਸਿਰਫ ਕਰਤਾਰ ਕੇ ਪਚੱਤਰ ਹੈ ਜਿਹਦੇ ਚ ਬੱਤੀ ਸੌ ਕੇਜੀ ਦੀ ਤੁਹਾਨੂੰ ਲਿਫਟ ਮਿਲਦੀ ਆ।
ਇਹ 'ਚ ਡਿਸਟ੍ਰੀਬਿਊਟਰ ਵੀ ਡਬਲ ਨੇ ਜੀ।
ਹਾਂਜੀ, ਡਿਸਟ੍ਰੀਬਿਊਟਰ ਡਬਲ ਹੈ ਜੀ, ਫੋਰ ਸਕੂਲ ਵੱਲੋਂ।
ਤੇ ਇੱਕ ਸਰ ਲਿੰਕਾਂ ਲਿੰਕਾਂ ਦਾ ਡਿਜ਼ਾਈਨ ਨਵਾਂ ਹੀ ਆ ਜੀ।
ਮੀਟਾ ਕੰਪਨੀ ਦੀ ਜੋ ਹਾਈਡ੍ਰੋਲਿਕ ਹੈ, ਮੀਟਾ ਦੀਆਂ ਹੀ ਲਿੰਕਾਂ ਨੇ ਜੀ,
ਹਾਂਜੀ, ਇਹ ਮਤਲਬ ਇਹ ਡਿਜ਼ਾਈਨਿੰਗ ਜਿੱਦਾਂ ਫੋਰਨ
ਮੀਟਾ ਦੀਆਂ ਹੀ ਨੇ ਜੀ। ਮੀਟਾ ਦੇ ਫੋਰਨ ਵਾਲਾ ਡਿਜ਼ਾਈਨ ਕਹ ਲਓ, ਮੀਟਾ ਦੀਆਂ ਹੀ ਨੇ।
ਉੱਦਾਂ ਫੋਰਨ ਦਾ, ਮਤਲਬ ਫੁੱਲ ਹੈਵੀ ਦੇ ਵਿੱਚ ਨੇ ਵੀ ਇਹ ਨਹੀਂ,
ਦੇਖੋ ਪ੍ਰੋਪਰ ਉਹ ਕੀਤੀਆਂ ਨੇ, ਕਿਤੇ ਕੋਈ ਫੋਲਿੰਗ ਨਹੀਂ ਬਣਦੀ। ਲਿੰਕਾਂ ਦੀ ਜੋ ਡਰਾਇੰਗ ਵਗੈਰਾ ਪ੍ਰੋਪਰਲੀ ਬਣੀ ਹੋਈ ਹੈ, ਪ੍ਰੋਪਰ ਡਿਜ਼ਾਈਨ ਹੈ ਲਿੰਕਾਂ ਦਾ। ਤੁਹਾਡੇ ਜੋ ਤੁਹਾਡੇ ਜੋ ਸਿਲੰਡਰ ਨੇਗੇ, ਸਿਲੰਡਰ ਨੂੰ ਕਿਸੇ ਪਾਸਿਓਂ ਕਿਸੇ ਚੀਜ਼ ਦੀ ਫੋਲਿੰਗ ਨਹੀਂ ਹੈ, ਪ੍ਰੋਪਰਲੀ ਤਰੀਕੇ ਨਾਲ ਫਿਟਮੈਂਟ ਹੋਈ ਵੀ ਹੈ ਇਹਦੀ।
ਹੁੱਕ ਵਾਈਜ਼ ਵੀ ਪੂਰੀ ਟੌਪ ਕਲਾਸ ਆ ਜੀ। ਬਾਕੀ ਆ ਕਨੋਪੀ ਬਹੁਤ।
ਆਰ ਓ ਪੀ ਐਸ ਕਨੋਪੀ ਸਾਡੀ ਹੈ ਪਹਿਲੇ ਦਿਨ ਤੋਂ ਹੈਵੀ ਡਿਊਟੀ ਹੀ ਲਗਾਉਣੇ ਇਹ, ਜਿੱਦਾਂ ਤੁਸੀਂ ਨਾੜ ਛੱਤੀ ਦੇ ਵਿੱਚ ਦੇਖਿਆ, ਆਰ ਓ ਪੀ ਐਸ ਕਨੋਪੀ ਸਾਡੀ ਹੈਵੀ ਡਿਊਟੀ ਹੀ ਹੁੰਦੀ ਹੈਗੀ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਹਿੱਚ ਹੈ ਸਾਡੀ, ਹੁੱਕ ਵੀ ਆਪਣੀ ਹੈਵੀ ਡਿਊਟੀ ਹੁੱਕ ਲੱਗੀ ਹੋਈ ਹੈ ਜੀ।
ਠੀਕ ਹੈ ਜੀ। ਆ ਕਈ ਕੰਪਨੀਆਂ ਦਿੰਦੀ ਹੀ ਨਹੀਂ, ਦਿੰਦੀ ਹੀ ਨਹੀਂ।
ਹਾਂਜੀ, ਪਿਛਲੇ ਟਾਇਰ ਜਿਹੜੇ ਅਠਾਰਾਂ ਚਾਰ ਤੀਹ ਦੇ ਆ ਜਾਂਦੇ ਆ ਜੀ, ਇਹਦੇ ਆਪਸ਼ਨ ਆ ਜਾਂਦੇ ਆ ਜੀ।
ਇਹ 'ਚ ਦੋ ਦੋ ਆਪਸ਼ਨ ਨੇ।
ਫੋਰ ਵੀਲ ਦੇ ਵਿੱਚ ਅਠਾਰਾਂ ਚਾਰ ਤੀਹ ਨਾਲ ਤੁਹਾਨੂੰ ਦੱਸਿਆ ਬਾਰਾਂ ਚਾਰ ਚੌਵੀ ਤੇ ਸੋਲਾਂ ਨੌ ਤੀਹ ਨਾਲ ਗਿਆਰਾਂ ਦੋ ਚੌਵੀ ਆ ਜਾਂਦੇ।
ਤੇ ਵੀਰ ਜੀ ਮਤਲਬ ਇਹਦੀ ਮਤਲਬ ਜੇ ਆਪਾਂ ਗੱਲ ਕਰੀਏ ਪ੍ਰਾਈਸ ਕੀ ਚੱਲ ਰਿਹਾ ਮਤਲਬ ਮਾਰਕੀਟ ਦੇ ਵਿੱਚ?
ਜੋ ਅਸੀਂ ਐਮ ਆਰ ਪੀ ਹੈਗਾ ਜੀ, ਐਮ ਆਰ ਪੀ ਸੀ ਅੱਜ ਦੇ ਦਿਨ ਦੀ ਸਾਡੀ ਸੋਲਾਂ ਲੱਖ ਰੁਪਏ ਐਮ ਆਰ ਪੀ ਹੈ ਜੀ।
ਹਾਂ, ਅੱਜ ਜੀ। ਤੇ ਡਿਸਕਾਊਂਟ ਕੋਈ ਮੇਲੇ ਤੇ?
ਡਿਸਕਾਊਂਟ ਲਾ ਕੇ ਹੀ ਅੱਜ ਦੀ ਜੋ ਐਮ ਆਰ ਪੀ ਹੈ ਇੱਥੋਂ ਦੀ ਉਹ ਸੋਲਾਂ ਲੱਖ ਰੁਪਏ।
ਸੋਲਾਂ ਲੱਖ ਰੁਪਈਆ ਜੀ। ਤੇ ਹੋਰ ਮਤਲਬ ਸਾਰਾ ਕੁਝ ਆਪਾਂ ਮਤਲਬ ਜਿੰਨਾ ਵੀ ਆਮ ਟਰੈਕਟਰ ਨੂੰ ਐਕਸਟਰਾ ਸਾਰਾ ਕੁਝ ਦੱਸਤਾ ਜੀ।
ਸਾਰੀਆਂ ਚੀਜ਼ਾਂ ਕੰਪਨੀ ਫਿਟਡ ਨੇ ਜੀ ਤੁਹਾਨੂੰ। ਔਰ ਇਹਦੀ ਸਰਵਿਸ ਹੈ ਜੋ ਸਰਵਿਸ ਹੈ ਇਹਦੀ ਪੰਜ ਸੌ ਘੰਟੇ ਤੇ ਹੋਏਗੀ ਜੀ।
ਇੰਡੀਕੇਟਰ ਵੀ ਐਲ ਈ ਡੀ ਆਉਂਦੇ ਨੇ ਜੀ।
ਅਲਟਰਨੇਟਰ ਹੈ ਜਿਹੜਾ ਜੀ ਉਹ ਪਚਵੰਜਾ ਐਂਪੀਅਰ ਦਾ ਰਹੇਗਾ ਜੀ।
ਆ ਜੀ।
ਹਾਂਜੀ, ਅਲਟਰਨੇਟਰ ਪਚਵੰਜਾ ਐਂਪੀਅਰ ਦਾ ਰਹੇਗਾ ਜੀ।
ਤੇ thank you sir ਪੂਰੀ ਜਾਣਕਾਰੀ ਸਾਨੂੰ ਦੇਣ ਲਈ।
ਠੀਕ
ਤੇ ਸਰ ਆਪਣਾ ਟੋਲ ਫ੍ਰੀ ਨੰਬਰ ਕਰਤਾਰ ਦਾ ਜੀ ਕੋਈ ਬੋਲ ਦਿਓ।
ਹਾਂਜੀ, ਟੋਲ ਫ੍ਰੀ ਨੰਬਰ ਹੈ ਸਾਡਾ ਨੌਂ ਇੱਕ ਇੱਕ ਪੰਜ ਛੇ ਤਿੰਨ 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 ਛੇ, ਨੌ ਇੱਕ ਇੱਕ ਪੰਜ ਤਿੰਨ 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 ਛੇ।
ਠੀਕ ਹੈ, ਇਹਤੇ ਕਾਲ ਕਰਕੇ ਕੋਈ ਵੀ ਸਟੇਟ ਤੋਂ ਬੰਦਾ ਜਿੱਥੋਂ ਮਰਜ਼ੀ ਕਾਲ ਕਰੋ, ਕੋਈ ਵੀ
ਕੋਈ ਵੀ ਜਾਣਕਾਰੀ ਲੈ ਸਕਦੇ ਹੋ, ਹਾਂਜੀ, ਕਿਸੇ ਵੀ ਤਰ੍ਹਾਂ ਦੀ ਟਰੈਕਟਰ ਨਾਲ ਰਿਲੇਟਡ ਜਾਣਕਾਰੀ ਤੁਸੀਂ ਇਸ ਨੰਬਰ ਤੋਂ ਲੈ ਸਕਦੇ ਹੋ ਜੀ।
ਟਰੈਕਟਰ ਚਾਹੇ ਕੰਬਾਈਨ ਜਿਹੜਾ ਮਰਜ਼ੀ ਹੋਵੇ ਜੀ, ਸਾਰੀ ਜਾਣਕਾਰੀ ਜਿੰਨੇ ਵੀ ਬਣਦੇ ਨੇ ਤੁਸੀਂ ਲੈ ਸਕਦੇ ਹੋ।
ਹਾਂਜੀ ਹਾਂਜੀ ਹਾਂ
ਤੇ ਇਹਨਾਂ ਦੀ ਬੁਕਿੰਗ ਸਭ ਦੀ ਚੱਲਦੀ ਵਾ ਜੀ।
ਹਾਂ, ਬੁਕਿੰਗ ਓਪਨ ਹੈ ਜੀ, ਬੁਕਿੰਗ ਤੁਸੀਂ ਅੱਜ ਕਰਵਾ ਸਕਦੇ ਹੋ।
ਠੀਕ ਹੈ ਸਰ, thank you ਜੀ ਸੋ ਮਚ।
ਠੀਕ ਹੈ ਜੀ ਸਰ।